ਤਕਰੀਬਨ ਇੱਕ ਮਹੀਨਾ ਹੋ ਗਿਆ ਹੈ ਕੁਦਰਤੀ ਆਫਤ ਜਿਹੜੀ ਪੰਜਾਬ ਦੇ ਉੱਤੇ ਇਸ ਵਾਰ ਆਈ ਹੈ। ਇੱਕ ਮਹੀਨਾ ਤੇ ਮਾਨਨੀय ਪ੍ਰਧਾਨ ਮੰਤਰੀ ਸਾਹਿਬ ਨੂੰ ਕੋਈ ਯਾਦ ਨਹੀਂ ਆਈ ਪੰਜਾਬ ਦੀ। ਕੋਈ ਉਹਨਾਂ ਨੇ ਪੰਜਾਬ ਦੇ ਬਾਰੇ ਕੋਈ ਕਿਸੇ ਕਿਸਮ ਦੀ ਰਾਹਤ ਬਾਰੇ ਗੱਲ ਨਹੀਂ ਕੀਤੀ, ਨਾ ਹੀ ਉਹਨਾਂ ਨੇ ਕੋਈ ਟਵੀਟ ਕੀਤਾ, ਕੁਛ ਨਹੀਂ ਕੀਤਾ। ਅਫਗਾਨਿਸਤਾਨ ਦੇ ਵਿੱਚ ਭੂਕੰਪ ਆਇਆ ਤੇ ਉੱਥੇ ਉਹਨਾਂ ਨੇ ਮਦਦ ਭੇਜਤੀ ਇਮੀਡੀਏਟਲੀ। ਕੀ ਪੰਜਾਬ ਉਹਨਾਂ ਦਾ ਆਪਣਾ ਕੋਈ ਸੂਬਾ ਨਹੀਂ ਹੈ? ਇੰਨਾ ਸੌਤੇਲਾ ਵਤੀਰਾ, ਸੌਤੇਲੀ ਮਾਂ ਵਰਗਾ ਕਿਉਂ ਹੈ ਪੰਜਾਬ ਦੇ ਨਾਲ? ਹੁਣ ਕੱਲ੍ਹ ਆ ਰਹੇ ਨੇ, ਜੀ ਆਇਆਂ ਨੂੰ। ਪੰਜਾਬੀ ਵੈਸੇ ਵੀ ਜਾਣੇ ਜਾਂਦੇ ਨੇ ਮਹਿਮਾਨ ਨਵਾਜੀ ਦੇ ਵਿੱਚ, ਸਵਾਗਤ ਆ ਉਹਨਾਂ ਦਾ। ਜਦੋਂ ਕੋਈ ਪੰਜਾਬੀਆਂ ਦੇ ਘਰ ਮਹਿਮਾਨ ਆਉਂਦਾ ਤੇ ਦਿਲੋਂ ਦਿਲੋਂ ਜਾਨ ਦੇ ਨਾਲ ਉਹਦੀ ਉਹ ਸੇਵਾ ਕਰਦੇ ਆ। ਔਰ ਜਦੋਂ ਦੇਸ਼ ਦਾ ਢਿੱਡ ਭਰਨ ਦੀ ਗੱਲ, ਅਨਾਜ ਦੀ ਗੱਲ ਆਈ ਉੱਨੀ ਸੌ ਸੱਠ 'ਚ, ਤੇ ਹਰਿਤ ਕ੍ਰਾਂਤੀ ਲਿਆ ਕੇ ਪੂਰੇ ਦੇਸ਼ ਦਾ ਜਿਹੜਾ ਢਿੱਡ ਪੰਜਾਬੀਆਂ ਨੇ ਭਰਿਆ। ਤੇ ਪੰਜਾਬੀ ਹਮੇਸ਼ਾ ਹੀ ਬਹਾਦਰੀ ਲਈ ਜਾਣੇ ਜਾਂਦੇ ਨੇ, ਇਹਨਾਂ ਨੇ ਕਦੀ ਕਿਸੇ ਤੋਂ ਭੀਖ ਨਹੀਂ ਮੰਗੀ। ਵੀਹ ਹਜ਼ਾਰ ਕਰੋੜ ਰੁਪਏ ਦਾ ਪੈਕੇਜ ਜਿਹੜਾ ਉਹ ਪੰਜਾਬ ਨੂੰ, ਪੰਜਾਬ ਦੇ ਉੱਤੇ ਜਿਹੜੀ ਹੈ ਕੁਦਰਤੀ ਆਫਤ ਆ ਗਈ ਹੈ, ਉਹਦੇ ਲਈ ਤੁਸੀਂ ਉਹ ਜਿਹੜਾ ਪ੍ਰਧਾਨ ਮੰਤਰੀ ਰਿਲੀਫ ਫੰਡ ਹੈ, ਨੈਚੁਰਲ ਡਿਜ਼ਾਸਟਰ ਫੰਡ ਦੇ ਕਰੋੜਾਂ ਰੁਪਏ ਇਹਨਾਂ ਕੋਲ ਪਏ ਨੇ, ਉਸ ਫੰਡ ਦੇ ਵਿੱਚੋਂ ਜਿਹੜਾ ਵੀਹ ਹਜ਼ਾਰ ਕਰੋੜ ਰੁਪਏ ਦਾ ਪੈਕੇਜ ਜ਼ਰੂਰ ਪੰਜਾਬ ਨੂੰ ਦਿਓ।
ਪੰਜਾਬ ਇੱਕ ਦੇਸ਼ ਦਾ ਬਹੁਤ ਵੱਡਾ ਅੰਗ ਆ, ਕਿਉਂਕਿ ਪੰਜਾਬ ਇੱਕ ਕ੍ਰਿਸ਼ੀ ਪ੍ਰਧਾਨ ਪ੍ਰਦੇਸ਼ ਆ ਔਰ ninety percent is a food food bowl of country। ਤਾਂ ਦੇਸ਼ ਦੇ ਪ੍ਰਧਾਨ ਮੰਤਰੀ ਜੀ ਜਦੋਂ ਹੜ੍ਹ ਆਏ ਆ ਤਾਂ ਉਦੋਂ ਅਬਰੋਡ ਸੀ, ਆਪਣੀ ਵਿਦੇਸ਼ ਨੀਤੀ ਦੇ ਤੌਰ 'ਤੇ ਸਮਿਟ 'ਤੇ ਗਏ ਹੋਏ ਸੀ। ਜਿਸ ਤਰ੍ਹਾਂ ਹੀ ਉਹਨਾਂ ਨੂੰ ਪਤਾ ਲੱਗਾ ਤਾਂ ਉਹਨਾਂ ਨੇ ਆਉਂਦੇ ਹੀ ਸੀ ਐਮ ਨੂੰ, ਚੀਫ ਮਿਨਿਸਟਰ ਭਗਵੰਤ ਮਾਨ ਜੀ ਨੂੰ ਫੋਨ ਕੀਤਾ ਔਰ ਉਹਦਾ ਜਾਇਜ਼ਾ ਲੈਣ ਨੂੰ ਕਿਹਾ। ਔਰ ਉਸ ਤੋਂ ਬਾਅਦ ਆਪਣੇ ਕੇਂਦਰੀ ਮੰਤਰੀ, ਕ੍ਰਿਸ਼ੀ ਮੰਤਰੀ, ਉਹ ਵੀ ਇੱਥੇ ਅੰਮ੍ਰਿਤਸਰ ਦੌਰੇ 'ਤੇ ਆਏ ਤਰੁਣ ਚੁੱਘ ਜੀ ਨਾਲ।
ਪੂਰਾ ਜਾਇਜ਼ਾ ਲੈ ਕੇ ਗਏ। ਈਵਨ ਹੁਣ ਦੋ ਟੀਮਾਂ ਗਠਿਤ ਕਰਤੀਆਂ ਗਈਆਂ ਔਰ ਹੁਣ ਉਹ ਆਪ ਆ ਰਹੇ ਆ। ਤਾਂ ਤੁਸੀਂ ਇੱਥੋਂ ਸਮਝੋ ਕਿ ਦੇਸ਼ ਦਾ ਪ੍ਰਧਾਨ ਮੰਤਰੀ ਕਿਸ ਲੈਵਲ ਤੱਕ, ਡੀਪ ਤੱਕ ਜਾਣ ਦੀ ਕੋਸ਼ਿਸ਼ ਕਰ ਰਹੇ ਕਿ ਕਿ ਜਿੰਨਾ ਉੱਥੇ ਉਤਪਾਦ ਹੋਇਆ ਵਾ, ਜੋ ਹਾਲਾਤ ਉੱਥੇ ਬਣਿਆ ਵਾ, ਜੋ ਕੁਦਰਤ ਨੇ ਕਹਿਰ ਵਸਾਇਆ ਵਾ, ਉਹਦਾ ਜਾਇਜ਼ਾ ਲੈਣ ਲਈ ਦੇਸ਼ ਦੇ ਪ੍ਰਧਾਨ ਮੰਤਰੀ ਕੱਲ੍ਹ ਗੁਰਦਾਸਪੁਰ ਪਹੁੰਚ ਰਹੇ ਨੇ। ਔਰ ਉਹ ਜੋ ਜੋ ਲੋਕਾਂ ਦਾ, ਕਿਸਾਨਾਂ ਦਾ, ਵੀਰਾਂ ਦਾ, ਵਿਚਾਰਿਆਂ ਦਾ ਜਿਹੜਾ ਨੁਕਸਾਨ ਹੋਇਆ, ਘਰ ਤਬਾਹ ਹੋ ਗਏ, ਜ਼ਮੀਨ ਤਬਾਹ ਹੋ ਗਈ, ਖੇਤੀ ਖਤਮ ਹੋ ਗਈ, ਈਵਨ ਹੁਣ ਦੋ ਦੋ ਸਾਲ ਦੀ ਜੋ ਉ- ਉਮੀਦ ਆ ਕਿ ਉਹ ਉੱਥੇ ਉਪਜ ਵੀ ਨਹੀਂ ਹੋਣੀ, ਔਰ ਉਹਦਾ ਜਾਇਜ਼ਾ ਲੈਂਦੇ ਹੋਏ ਦੋ ਦੇਸ਼ ਦੇ ਪ੍ਰਧਾਨ ਮੰਤਰੀ ਜੀ ਸਮਝਣਗੇ ਕਿ ਟੀਮਾਂ, ਕਿਉਂਕਿ ਇਕੱਲਾ ਸੀਜ਼ਨ ਤਾਂ ਹੋਣਾ ਨਹੀਂ, ਕਿਉਂਕਿ ਗਵਰਨਮੈਂਟ ਆਫ ਇੰਡੀਆ the teams ਬੈਠਣਗੀਆਂ, ਉਹਦੇ ਨਾਲ ਉਹ ਜਾਇਜ਼ਾ ਲੈ ਕੇ ਆਪ ਵੀ ਅ, ਕਰਨਗੇ ਔਰ ਉਹਦੇ ਨਾਲ ਉਹਨਾਂ ਦਾ ਬਣਦਾ ਹੱਕ ਕਿਸਾਨਾਂ ਨੂੰ ਜਿਹੜਾ ਨੁਕਸਾਨ ਹੋਇਆ ਉਹ ਦੇ ਪਾਣਗੇ। ਔਰ ਬਹੁਤ ਲੋਕ ਆ, ਮੈਂ ਸਮਝਦਾ ਵਾਂ ਕਿ ਕਈ ਚੀਜ਼, ਕਈ ਤਰ੍ਹਾਂ ਦਾ ਪ੍ਰਚਾਰ ਵੀ ਲੋਕ ਕਰਦੇ ਆ, ਤਾਂ ਮੈਂ ਸਮਝਦਾ ਵਾਂ ਕਿ ਉਹ ਪ੍ਰਚਾਰ ਤੋਂ ਬਚਣਾ ਚਾਹੀਦਾ। ਦੇਸ਼ ਦਾ ਪ੍ਰਧਾਨ ਮੰਤਰੀ ਆਪਣੇ ਦੇਸ਼ ਨਾਲ ਖੜਾ ਵਾ, ਆਪਣੇ ਪ੍ਰਦੇਸ਼ ਨਾਲ ਖੜਾ ਵਾ ਔਰ ਪੰਜਾਬ ਦੀ ਹਰ ਉਸ ਤਰੱਕੀ ਨਾਲ ਖੜਾ ਵਾ ਜਿਹੜੀ ਉਹਦੀ ਬਣਦੀ ਆ। ਔਰ ਮੈਂ ਸਮਝਦਾ ਕਿ ਅਸੀਂ ਲੋਕਾਂ ਨੂੰ ਸਭ ਵੱਧ ਚੜ੍ਹ ਕੇ ਆਪਣੇ ਦੇਸ਼ ਦੇ ਪ੍ਰਧਾਨ ਮੰਤਰੀ ਜੀ ਨਾਲ ਕੰਧੇ ਨਾਲ ਕੰਧਾ ਲਾ ਕੇ ਉਹਨਾਂ ਦੀ ਅੱਛੀ ਉੱਤਮ ਸੋਚ ਨੂੰ ਦੇਖਦੇ ਹੋਏ ਸਾਨੂੰ ਨਾਲ ਚੱਲਣਾ ਚਾਹੀਦਾ। ਦੇਰ ਆਏ ਦਰੁਸਤ ਆਏ, ਚਾਹੇ ਅੱਜ ਦਸ ਦਿਨ ਹੋ ਗਏ ਆ, ਪਰ ਦੇਸ਼ ਦਾ ਪ੍ਰਧਾਨ ਮੰਤਰੀ ਖੁਦ ਪਹੁੰਚ ਰਹੇ ਆ ਜਾਇਜ਼ਾ ਲੈਣ ਜ਼ੀਰੋ ਪੁਆਇੰਟ ਤੇ।
ਪਹਿਲਾਂ ਤਾਂ ਮੈਂ ਪ੍ਰਧਾਨ ਮੰਤਰੀ ਨੂੰ ਜੀ ਆਇਆਂ ਕਹਿੰਦਾ ਕਿ ਦੇਰ ਆਵੇ ਦਰੁਸਤ ਆਵੇ। ਉਹਨਾਂ ਨੂੰ ਤਾਂ ਚਾਹੀਦਾ ਕਿ ਸਭ ਤੋਂ ਪਹਿਲਾਂ ਉਹਨਾਂ ਨੂੰ ਇੱਥੇ ਵਿਜ਼ਿਟ ਕਰਨੀ ਚਾਹੀਦੀ, ਤਾਂ ਜੋ ਜਿਹੜਾ ਪੰਜਾਬ ਡੁੱਬਦਾ ਪਿਆ ਸੀ ਔਰ ਬ- ਮਾੜੇ ਹਾਲਾਤ ਸੀ, ਬਹੁਤ ਹੀ ਜਾਨਾਂ 'ਚ ਕੀਮਤੀ ਜਾਨਾਂ ਚਲੇ ਗਈਆਂ, ਪਸ਼ੂ ਜਿਹੜੇ ਸੀ ਉਹ ਵਿਚਾਰੇ ਰੁੜ ਗਏ, ਉਹਨਾਂ ਦਾ ਪਤਾ ਨਹੀਂ ਚੱਲ ਸਕਿਆ। ਸੋ ਪ੍ਰਧਾਨ ਮੰਤਰੀ ਨੂੰ ਦਿਲ ਖੋਲ੍ਹ ਕੇ ਨਾ ਕੋਈ ਐਸਾ ਪੈਕੇਜ ਦੇਣਾ ਚਾਹੀਦਾ ਜਿਹੜਾ ਪੰਜਾਬੀਆਂ ਦੇ ਦਿਲ ਦੇ ਜ਼ਖਮ ਜਿਹੜੇ ਹੋਏ ਨੇ ਉਹ ਢੱਕੇ ਜਾਣ। ਔਰ ਪ੍ਰਧਾਨ ਮੰਤਰੀ ਨੂੰ ਜਿੱਦਾਂ ਇਹ ਚਾਹੀਦਾ ਕਿ ਉਹ ਜਦੋਂ ਆਵੇ ਪੰਜਾਬ 'ਚ ਤੇ ਪੰਜਾਬ ਜਿਹੜਾ ਸਭ ਤੋਂ ਅੰਨਦਾਤਾ ਸੂਬਾ ਸੀ, ਅੱਜ ਉਹ ਬਹੁਤ ਪਿਛੜਦਾ ਜਾ ਰਿਹਾ, ਕਿਉਂਕਿ ਜੇ ਪ੍ਰਧਾਨ ਮੰਤਰੀ ਜੀ ਗੁਜਰਾਤ 'ਚ ਜਾ ਸਕਦੇ ਆ ਤੇ ਫਿਰ ਪੰਜਾਬ 'ਚ ਦੇਰੀ ਕਿਉਂ ਆ? ਇਹ ਦੇਰੀ ਨੂੰ ਸਮਝਣਾ ਚਾਹੀਦਾ ਸੀ ਕਿ ਭੇਦਭਾਵ ਤੋਂ ਉੱਪਰ ਉੱਠ ਕੇ ਇਹ ਪੰਜਾਬੀਆਂ ਦਾ ਦਿਲ ਜਿੱਤਣ ਔਰ ਪੰਜਾਬੀਆਂ ਦੀ ਜਿਹੜੀ ਮੁਸ਼ਕਲਾਂ ਉਹਦਾ ਹੱਲ ਕੱਢਣ। ਮੈਂ ਤੇ ਬੇਨਤੀ ਕਰਾਂਗਾ ਕਿ ਜੇ ਆਏ ਜੇ ਤੇ ਐਸਾ ਪੈਕੇਜ ਦੇ ਕੇ ਜਾਓ ਤਾਂ ਕਿ ਪੰਜਾਬ ਵਾਸੀ ਤੁਹਾਨੂੰ ਸਦਾ ਹੀ ਯਾਦ ਰੱਖਣ।